ਸਾਰੰਗ ਮਹੱਲਾ ਪੰਜਵਾਂ। ਅਬ ਮੋਰੋ ਠਾਕਰ ਸਿਉ ਮਨ ਮਾਨਾ, ਸਾਧ ਕਿਰਪਾਲ ਦਿਆਲ ਭਏ ਹੈ, ਇਹ ਛੇਦਿਓ ਦੁਸ਼ਟ ਬਿਗਾਨਾ। ਰਹਾਉ। ਤੁਮ ਹੀ ਸੁੰਦਰ ਤੁਮਹਿ ਸਿਆਣੇ, ਤੁਮ ਹੀ ਸੁਘਰ ਸੁਜਾਨਾ। ਸਗਲ ਜੋਗ ਅਰ ਗਿਆਨ ਧਿਆਨ, ਇਕ ਨਿਮਖ ਨਾ ਕੀਮਤ ਜਾਨਾ। ਤੁਮ ਹੀ ਨਾਇਕ ਤੁਮਹਿ ਛਤਰਪਤ, ਤੁਮ ਪੂਰ ਰਹੇ ਭਗਵਾਨਾ। ਪਾਵੋ ਦਾਨ ਸੰਤ ਸੇਵਾ ਹਰ, ਨਾਨਕ ਸਦ ਕੁਰਬਾਨਾ। ਸਾਰੰਗ ਮਹੱਲਾ ਪੰਜਵਾਂ। ਮੇਰਾ ਮਨ ਚੀਤ ਆਏ ਪ੍ਰਿਯ ਰੰਗਾ, ਵਿਸਰਿਓ ਧੰਦ ਬੰਦ ਮਾਇਆ ਕੋ, ਰਜਨ ਸਬਾਈ ਜੰਗਾ। ਰਹਾਉ। ਹਰ ਸੇਵੋ ਹਰ ਹਿਰਦੈ ਬਸਾਵੋ, ਹਰ ਪਾਇਆ ਸਤ ਸੰਗਾ। ਐਸੋ ਮਿਲਿਓ ਮਨੋਹਰ ਪ੍ਰੀਤਮ, ਸੁਖ ਪਾਏ ਮੁਖ ਮੰਗਾ। ਪ੍ਰਿਉ ਆਪਣਾ ਗੁਰ ਬਸ ਕਰ ਦੀਨਾ, ਭੋਗੋਂ ਭੋਗ ਨਸੰਗਾ। ਨਿਰਭਉ ਭਏ ਨਾਨਕ ਭਉ ਮਿਟਿਆ, ਹਰ ਪਾਇਓ ਪਾਠੰਗਾ। ਸਾਰੰਗ ਮਹੱਲਾ ਪੰਜਵਾਂ। ਹਰ ਜੀਉ ਕੇ ਦਰਸ਼ਨ ਕਉ ਕੁਰਬਾਨੀ, ਬਚਨ ਨਾਦ ਮੇਰੇ ਸਰਵਨਹੁ ਪੂਰੇ, ਦੇਹਾ ਪ੍ਰਿਯ ਅੰਕ ਸਮਾਨੀ। ਰਹਾਉ। ਛੂਟਰ ਤੇ ਗੁਰ ਕੀ ਸੁਹਾਗਨ, ਹਰ ਪਾਇਓ ਸੁਘੜ ਸੁਜਾਨੀ। ਜਿਹ ਘਰ ਮਹਿ ਬੈਸਨ ਨਹੀਂ ਪਾਵਤ, ਸੋ ਥਾਨ ਮਿਲਿਓ ਬਾਸਾਨੀ। ਉਨ ਕੈ ਬਸ ਆਇਓ ਭਗਤ ਬਛਲ, ਜਿਨ ਰਾਖੀ ਆਨ ਸੰਤਾਨੀ। ਕਹੋ ਨਾਨਕ ਹਰ ਸੰਗ ਮਨ ਮਾਨਿਆ, ਸਭ ਚੂਕੀ ਕਾਣ ਲੁਕਾਨੀ। ਸਾਰੰਗ ਮਹੱਲਾ ਪੰਜਵਾਂ। ਅਬ ਮੇਰੋ ਪੰਚਾਂ ਤੇ ਸੰਗ ਟੂਟਾ, ਦਰਸ਼ਨ ਦੇਖ ਭਏ ਮਨ ਆਨੰਦ, ਗੁਰ ਕਿਰਪਾ ਤੇ ਛੂਟਾ। ਰਹਾਉ। ਬਿਖਮ ਥਾਨ ਬਹੁਤ ਬਹੁ ਧਰੀਆ, ਅਨਕ ਰਾਖ ਸੋ ਰੂਟਾ। ਬਿਖਮ ਗਾਰ ਕਰ ਪਹੁੰਚੈ ਨਾਹੀ, ਸੰਤ ਸਾਨਥ ਭਏ ਲੂਟਾ। ਬਹੁਤ ਖਜ਼ਾਨੇ ਮੇਰੇ ਪਾਲੈ ਪਰਿਆ, ਅਮੋਲ ਲਾਲ ਅਖੂਟਾ। ਜਨ ਨਾਨਕ ਪ੍ਰਭ ਕਿਰਪਾ ਧਾਰੀ, ਤਉ ਮਨ ਮਹਿ ਹਰ ਰਸ ਘੂਟਾ। ਸਾਰੰਗ ਮਹੱਲਾ ਪੰਜਵਾਂ। ਅਬ ਮੇਰੋ ਠਾਕੁਰ ਸਿਉ ਮਨ ਲੀਨਾ,
ਪ੍ਰਾਨ ਦਾਨ ਗੁਰ ਪੂਰੈ ਦੀਆ,
ਉਰਝਾਇਓ ਜਿਉ ਜਲ ਮੀਨਾ। ਰਹਾਉ। ਕਾਮ ਕ੍ਰੋਧ ਲੋਭ ਮਦ ਮਤਸਰ, ਇਹ ਅਰਪ ਸਗਲ ਦਾਨ ਕੀਨਾ। ਮੰਤਰ ਦਰੜਾਏ ਹਰ ਔਖਦ ਗੁਰ ਦੀਓ, ਤਉ ਮਿਲਿਓ ਸਗਲ ਪ੍ਰਬੀਨਾ। ਗ੍ਰਹਿ ਤੇਰਾ ਤੂੰ ਠਾਕੁਰ ਮੇਰਾ, ਗੁਰ ਹਉ ਖੋਈ ਪ੍ਰਭ ਦੀਨਾ। ਕਹੋ ਨਾਨਕ ਮੈਂ ਸਹਿਜ ਘਰ ਪਾਇਆ, ਹਰ ਭਗਤ ਭੰਡਾਰ ਖਜੀਨਾ। ਸਾਰੰਗ ਮਹੱਲਾ ਪੰਜਵਾਂ। ਮੋਹਨ ਸਭ ਜੀ ਤੇਰੇ ਤੂੰ ਤਾਰਹਿ, ਸੁਟਹਿ ਸੰਘਾਰ ਨਿਮਖ ਕਿਰਪਾ ਤੇ, ਕੋਟ ਬ੍ਰਹਮੰਡ ਉਧਾਰਹਿ ਰਹਾਉ। ਕਰਹਿ ਅਰਦਾਸ ਬਹੁਤ ਬੇਨੰਤੀ, ਨਿਮਖ ਨਿਮਖ ਸਮਾਰਹਿ। ਹੋ ਹੋ ਕਿਰਪਾਲ ਦੀਨ ਦੁਖ ਭੰਜਨ, ਹਾਥ ਦੇ ਨਿਸਤਾਰਹਿ। ਕਿਆ ਏ ਭੂਪਤ ਬਪੁਰੇ ਕਹੀਐ, ਕਹੋ ਏ ਕਿਸਨੋ ਮਾਰਹਿ। ਰਾਖ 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 ਸੁਖ ਦਾਤੇ, ਸਭ ਨਾਨਕ ਜਗਤ ਤੁਮਾਰਹਿ। ਸਾਰਗ ਮਹੱਲਾ ਪੰਜਵਾਂ। ਅਬ ਮੋਹਿ ਧਨ ਪਾਇਓ ਹਰ ਨਾਮਾ, ਭਏ ਅਚਿੰਤ ਤ੍ਰਿਸ਼ਨ ਸਭ ਬੁਝੀ ਹੈ। ਇਹੋ ਲਿਖਿਓ ਲੇਖ ਮਥਾਮਾ ਰਹਾਉ। ਖੋਜਤ ਖੋਜਤ ਭਇਓ ਬੈਰਾਗੀ, ਫਿਰ ਆਇਓ ਦੇ ਗਰਾਮਾ। ਗੁਰ ਕਿਰਪਾਲ ਸੌਦਾ ਇਹੋ ਜੋਰਿਓ, ਹੱਥ ਚਰਿਓ ਲਾਲ ਅਗਾਮਾ। ਆਨ ਬਾਪਾਰ ਬਨਜ ਜੋ ਕਰੀਐ, ਤੇਤੇ ਦੂਖ ਸਹਾਮਾ। ਗੋਬਿੰਦ ਭਜਨ ਕੇ ਨਿਰਭੈ ਵਾਪਾਰੀ, ਹਰ ਰਾਸ ਨਾਨਕ RAM ਨਾਮਾ। ਸਾਰੰਗ ਮਹੱਲਾ ਪੰਜਵਾਂ। ਮੇਰਾ ਮਨ ਮਿਸ਼ਟ ਲੱਗੇ ਪ੍ਰਿਆ ਬੋਲਾ, ਗੁਰ ਬਾਹਾਂ ਪਕਰ ਪ੍ਰਭ ਸੇਵਾ ਲਾਏ, ਸਦ ਦਿਆਲ ਹਰ ਢੋਲਾ ਰਹਾਉ। ਪ੍ਰਭ ਤੂੰ ਠਾਕੁਰ ਸਰਬ ਪ੍ਰਿਤਪਾਲਕ, ਮੋਹਿ ਕਲੱਤਰ ਸਹਿਤ ਸਭ ਗੋਲਾ। ਮਾਣ ਤਾਣ ਸਭ ਤੂੰ ਹੈ ਤੂੰ ਹੈ, ਇਕ ਨਾਮ ਤੇਰਾ ਮੈਂ ਓਲਾ। ਜੇ ਤਖਤ ਬਸਾਲਹਿ ਤਉ ਦਾਸ ਤੁਮਾਰੇ, ਘਾਸ ਬਢਾਵਹਿ ਕੇਤਕ ਬੋਲਾ। ਜਨ ਨਾਨਕ ਕੇ ਪ੍ਰਭ ਪੁਰਖ ਬਧਾਤੇ, ਮੇਰੇ ਠਾਕੁਰ ਅਗਹਿ ਅਤੋਲਾ। ਸਾਰੰਗ ਮਹੱਲਾ ਪੰਜਵਾਂ। ਰਸਨਾ RAM ਕਹਿਤ ਗੁਣ ਸੋਹੰ, ਏਕ ਨਿਮਖ ਪਾਏ ਸਮਾਵੈ, ਦੇਖ ਚਰਿਤ ਮਨ ਮੋਹੰ ਰਹਾਉ। ਜਿਸ ਸੁਣਿਐ ਮਨ ਹੋਏ ਰਹਸਿਅਤ, ਹਿਰਦੈ ਮਾਨ ਦੁਖ ਜੋਹੰ। ਸੁਖ ਪਾਇਓ ਦੁਖ ਦੂਰ ਪਰਾਇਓ, ਬਣ ਆਈ ਪ੍ਰਭ ਤੋਹੰ। ਕਿਲ ਵਿਖ ਗਏ ਮਨ ਨਿਰਮਲ ਹੋਈ ਹੈ, ਗੁਰ ਕਾਢੇ ਮਾਇਆ ਦਰੋਹੰ। ਕਹੋ ਨਾਨਕ ਮੈਂ ਸੋ ਪ੍ਰਭ ਪਾਇਆ, ਕਰਨ ਕਾਰਨ ਸਮਰੱਥ ਹੋਹੰ। ਸਾਰੰਗ ਮਹੱਲਾ ਪੰਜਵਾਂ। ਨੈਣੋ ਦੇਖਿਓ ਚਲਤ ਤਮਾਸ਼ਾ, ਸਭ ਹੂੰ ਦੂਰ ਸਭ ਹੂੰ ਤੇ ਨੇਰੈ, ਅਗਮ ਅਗਮ ਘਟ ਵਾਸਾ ਰਹਾਉ। ਅਭੂਲ ਨਾ ਭੂਲੈ ਲਿਖਿਓ ਨਾ ਚਲਾਵੈ, ਮਤਾ ਨਾ ਕਰੈ ਪਚਾਸਾ। ਖਿਨ ਮਹਿ ਸਾਜ ਸੁਆਰ ਬਨਾਹੈ, ਭਗਤ ਵਛਲ ਗੁਣ ਤਾਸਾ। ਅੰਧ ਕੂਪ ਮਹਿ ਦੀਪਕ ਬਲਿਓ, ਗੁਰ ਹਿਰਦੈ ਕੀਓ ਪਰਗਾਸਾ।
ਕਹੋ ਨਾਨਕ ਦਰਸ ਪੇਖ ਸੁਖ ਪਾਇਆ, ਸਭ ਪੂਰਨ ਹੋਈ ਆਸਾ। ਸਾਰੰਗ ਮਹੱਲਾ ਪੰਜਵਾਂ। ਚਰਨਹਿ ਗੋਬਿੰਦ ਮਾਰਗ ਸੁਹਾਵਾ, ਆਨ ਮਾਰਗ ਜੇਤਾ ਕਿਛ ਧਾਈਐ, ਤੇਤੋ ਹੀ ਦੁਖ ਹਾਵਾ। ਰਹਾਉ। ਨੇਤਰ ਪੁਨੀਤ ਭਏ ਦਰਸ ਪੇਖੇ, ਹਸਤ ਪੁਨੀਤ ਟਹਿਲਾਵਾ। ਹਿਰਦਾ ਪੁਨੀਤ ਹਿਰਦੈ ਹਰ ਬਸਿਓ, ਮਸਤ ਪੁਨੀਤ ਸੰਤ ਤੁਰਾਵਾ। ਸਰਬ ਨਿਧਾਨ ਨਾਮ ਹਰ ਹਰ ਕੈ, ਜਿਸ ਕਰਮ ਲਿਖਿਆ ਤਿਨ ਪਾਵਾ। ਜਨ ਨਾਨਕ ਕੋ ਗੁਰ ਪੂਰਾ ਭੇਟਿਓ, ਸੁਖ ਸਹਜੇ ਆਨੰਦ ਬਿਹਾਵਾ। ਸਾਰੰਗ ਮਹੱਲਾ ਪੰਜਵਾਂ। ਧਿਆਇਓ ਅੰਤ ਬਾਰ ਨਾਮ ਸਖਾ, ਜਹ ਮਾਤ ਪਿਤਾ ਸੁਤ ਭਾਈ ਨਾ ਪਹੁੰਚੈ, ਤਹਾਂ ਤਹਾਂ ਤੂੰ ਰੱਖਾ। ਰਹਾਉ। ਅੰਧ ਕੂਪ ਗ੍ਰਹਿ ਮਹਿ ਤਿਨ ਸਿਮਰਿਓ, ਜਿਸ ਮਸਤਕ ਲੇਖ ਲਿਖਾ। ਖੂਲੇ ਬੰਧਨ ਮੁਕਤ ਗੁਰ ਕੀਨੀ, ਸਭ ਤੂੰ ਹੈ ਤੁਹੀ ਦਿਖਾ। ਅੰਮ੍ਰਿਤ ਨਾਮ ਪੀਆ ਮਨ ਤ੍ਰਿਪਤਿਆ, ਅਘਾਏ ਰਸਨ ਚਖਾ। ਕਹੋ ਨਾਨਕ ਸੁਖ ਸਹਿਜ ਮੈਂ ਪਾਇਆ, ਗੁਰ ਲਾਹੀ ਸਗਲ ਤਿਖਾ। ਸਾਰੰਗ ਮਹੱਲਾ ਪੰਜਵਾਂ। ਗੁਰ ਮਿਲੇ ਐਸੇ ਪ੍ਰਭੂ ਧਿਆਇਆ, ਭਇਓ ਕਿਰਪਾਲ ਦਿਆਲ ਦੁਖ ਭੰਜਨ, ਲੱਗੈ ਨਾ ਤਾਤੀ ਬਾਇਆ। ਰਹਾਉ। ਜੇਤੇ ਸਾਸ ਸਾਸ ਹਮ ਲੇਤੇ, ਤੇਤੇ ਹੀ ਗੁਣ ਗਾਇਆ। ਨਿਮਖ ਨ ਬਿਛਰੈ ਘਰੀ ਨ ਬਿਸਰੈ, ਸਦ ਸੰਗੇ ਜਤ ਜਾਇਆ। ਹਉ ਬਲ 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 ਚਰਨ ਕਮਲ ਕੋ, ਬਲ ਬਲ ਗੁਰ ਦਰਸਾਇਆ। ਕਹੋ ਨਾਨਕ ਕਾਹੂ ਪਰਵਾਹਾ, ਜੋ ਸੁਖ ਸਾਗਰ ਮੈਂ ਪਾਇਆ। ਸਾਰੰਗ ਮਹੱਲਾ ਪੰਜਵਾਂ। ਮੇਰਾ ਮਨ ਸ਼ਬਦ ਲੱਗੋ ਗੁਰ ਮੀਠਾ, ਖੁੱਲਿਓ ਕਰਮ ਭਇਓ ਪਰਗਾਸਾ। ਘਟ ਘਟ ਹਰ ਹਰ ਡੀਠਾ। ਰਹਾਉ। ਪਾਰ ਬ੍ਰਹਮ ਆਜੋਨੀ ਸੰਭਉ, ਸਰਬ ਥਾਨ ਘਟ ਬੀਠਾ। ਭਇਓ ਪ੍ਰਾਪਤ ਅੰਮ੍ਰਿਤ ਨਾਮਾ, ਬਲ ਬਲ ਪ੍ਰਭ ਚਰਨੀਠਾ। ਸਤ ਸੰਗਤ ਕੀ ਰੇਣ ਮੁਖ ਲਾਗੀ, ਕੀਏ ਸਗਲ ਤੀਰਥ ਮਜਨੀਠਾ। ਕਹੋ ਨਾਨਕ ਰੰਗ ਚਲੂਲ ਭਏ ਹੈ, ਹਰ ਰੰਗ ਨਾ ਲਹੈ ਮਜੀਠਾ। ਸਾਰੰਗ ਮਹੱਲਾ ਪੰਜਵਾਂ। ਹਰ ਹਰ ਨਾਮ ਦਿਓ ਗੁਰ ਸਾਥੇ, ਨਿਮਖ ਬਚਨ ਪ੍ਰਭ ਹੀਅਰੈ ਬਸਿਓ, ਸਗਲ ਭੂਖ ਮੇਰੀ ਲਾਥੇ। ਰਹਾਉ। ਕਿਰਪਾ ਨਿਧਾਨ ਗੁਣ ਨਾਇਕ ਠਾਕੁਰ, ਸੁਖ ਸਮੂਹ ਸਭ ਨਾਥੇ। ਏਕ ਆਸ ਮੋਹਿ ਤੇਰੀ ਸੁਆਮੀ, ਔਰ ਦੁਤੀਆ ਆਸ ਬਰਾਥੇ। ਨੈਣ ਤ੍ਰਿਪਤਾਸੇ ਦੇਖ ਦਰਸਾਵਾ, ਗੁਰ ਕਰ ਧਾਰੇ ਮੇਰੇ ਮਾਥੇ। ਕਹੋ ਨਾਨਕ ਮੈਂ ਅਤੁੱਲ ਸੁਖ ਪਾਇਆ, ਜਨਮ ਮਰਨ ਭੈ ਲਾਥੇ। ਸਾਰੰਗ ਮਹੱਲਾ ਪੰਜਵਾਂ। ਰੇ ਮੂੜੇ ਆਨ ਕਾਹੇ ਕਤ ਜਾਈ, ਸੰਗ ਮਨੋਹਰ ਅੰਮ੍ਰਿਤ ਹੈ ਰੇ, ਭੂਲ ਭੂਲ ਬਿਖ ਖਾਈ ਰਹਾਉ। ਪ੍ਰਭ ਸੁੰਦਰ ਚਤੁਰ ਅਨੂਪ ਬਿਧਾਤੇ, ਤਿਸ ਸਿਉ ਰੁਚ ਨਹੀਂ ਰਾਈ। ਮੋਹਨ ਸਿਉ ਬਾਵਰ ਮਨ ਮੋਹਿਓ, ਝੂਠ ਠਗੌਰੀ ਪਾਈ। ਭਇਓ ਦਿਆਲ ਕਿਰਪਾਲ ਦੁਖ ਹਰਤਾ, ਸੰਤਨ ਸਿਉ ਬਨ ਆਈ। ਸਗਲ ਨਿਧਾਨ ਘਰੈ ਮਹਿ ਪਾਏ, ਕਹੋ ਨਾਨਕ ਜੋਤ ਸਮਾਈ। ਸਾਰੰਗ ਮਹੱਲਾ ਪੰਜਵਾਂ। ਵੰ ਪ੍ਰਿਯ ਪ੍ਰੀਤ ਚੀਤ ਪਹਿਲਰੀਆ, ਜੋ ਤਉ ਬਚਨ ਦਿਓ ਮੇਰੇ ਸਤਿਗੁਰ, ਤੋ ਮੈਂ ਸਾਜ ਸਿੰਗਰੀਆ ਰਹਾਉ। ਹਮ ਭੂਲਹਿ ਤੁਮ ਸਦਾ ਅਭੂਲਾ, ਹਮ ਪਤਤ ਤੁਮ ਪਤਤ ਉਧਰੀਆ। ਹਮ ਨੀਚ ਬਿਰਖ ਤੁਮ ਮੈਲਾਗਰ, ਲਾਜ ਸੰਗ ਸੰਗ ਬਸਰੀਆ। ਤੁਮ ਗੰਭੀਰ ਧੀਰ ਉਪਕਾਰੀ, ਹਮ ਕਿਆ ਬਪੁਰੇ ਜੰਤਰੀਆ। ਗੁਰ ਕਿਰਪਾਲ ਨਾਨਕ ਹਰ ਮੇਲਿਓ, ਤਉ ਮੇਰੇ ਸੂਖ ਸੇ ਜਰੀਆ। ਸਾਰੰਗ ਮਹੱਲਾ ਪੰਜਵਾਂ। ਮਨ ਓਏ ਦਿਨਸ ਧਨ ਪਰਵਾਨਾ, ਸਫਲ ਤੇ ਘਰੀ ਸੰਜੋਗ ਸੁਹਾਵੇ। ਸਤਿਗੁਰ ਸੰਗ ਗਿਆਨਾ ਰਹਾਉ। ਧੰਨ ਸੁਭਾਗ ਧੰਨ ਸੁਹਾਗਾ, ਧੰਨ ਦੇਤ ਜਿਨ ਮਾਨਾ। ਇਹੋ ਤਨ ਤੁਮਰਾ ਸਭ ਗ੍ਰਹਿ ਧਨ ਤੁਮਰਾ, ਹੀਓ ਕੀਓ ਕੁਰਬਾਨਾ। ਕੋਟ ਲਾਖ ਰਾਜ ਸੁਖ ਪਾਏ, ਇਕ ਨਿਮਖ ਪੇਖ ਦ੍ਰਿਸ਼ਟਾਨਾ। ਜੋ ਕਹੋ ਮੁਖੋਂ ਸੇਵਕ ਇਹ ਬੈਸੀਐ, ਸੁਖ ਨਾਨਕ ਅੰਤ ਨਾ ਜਾਣਾ। ਸਾਰੰਗ ਮਹੱਲਾ ਪੰਜਵਾਂ। ਅਬ ਮੋਰੋ ਸਹਸਾ ਦੂਖ ਗਿਆ, ਔਰ ਅਪਾਵ ਸਗਲ ਤਿਆਗ ਛੋਡੇ, ਸਤਿਗੁਰ ਸਰਨ ਪਿਆ ਰਹਾਉ। ਸਰਬ ਸਿੱਧ ਕਾਰਜ ਸਭ ਸਵਰੇ, ਅਹੰ ਰੋਗ ਸਗਲ ਹੀ ਖਇਆ। ਕੋਟ ਅਪਰਾਧ ਖਿਨ ਮਹਿ ਖਉ ਭਈ ਹੈ, ਗੁਰ ਮਿਲ ਹਰ ਹਰ ਕਹਿਆ। ਪੰਚ ਦਾਸ ਗੁਰ ਵਸਗਤ ਕੀਨੇ, ਮਨ ਨਿਹਚਲ ਨਿਰਭਇਆ। ਆਏ ਨਾ ਜਾਵੈ ਨਾ ਕਤ ਹੀ ਡੋਲੈ, ਥਿਰ ਨਾਨਕ ਰਾਜਿਆ। ਸਾਰੰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਏਤੇ ਉਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ, ਕਮਨ ਕਹਾਂ ਗੁਣ ਗਾਈ ਰਹਾਉ। ਖੇਲ ਖਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਤਪਾਲੈ ਬਾਰਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ। ਕਹੋ ਨਾਨਕ ਮਿਲ ਸੰਤ ਸੰਗਤ ਤੇ, ਮਗਨ ਭਏ ਲਿਵ ਲਾਈ।
ਸਾਰੰਗ ਮਹੱਲਾ ਪੰਜਵਾਂ। ਆਪਣਾ ਮੀਤ ਸੁਆਮੀ ਗਾਈਐ, ਆਸ ਨਾ ਅਵਰ ਕਾਹੂ ਕੀ ਕੀਜੈ, ਸੁਖ ਦਾਤਾ ਪ੍ਰਭ ਧਿਆਈਐ। ਰਹਾਉ। ਸੂਖ ਮੰਗਲ ਕਲਿਆਣ ਜਿਸਹਿ ਘਰ, ਤਿਸ ਹੀ ਸਰਣੀ ਪਾਈਐ। ਤਿਸਹਿ ਤਿਆਗ ਮਨੁਖ ਜੇ ਸੇਵੋ, ਤਉ ਲਾਜ ਲੋਨ ਹੋਏ ਜਾਈਐ। ਏਕ ਓਟ ਪਕਰੀ ਠਾਕੁਰ ਕੀ, ਗੁਰ ਮੇਲ ਮਤ ਬੁੱਧ ਪਾਈਐ। ਗੁਣ ਨਿਧਾਨ ਨਾਨਕ ਪ੍ਰਭ ਮਿਲਿਆ, ਸਗਲ ਚੁੱਕੀ ਮੋਹਤਾਈਐ। ਸਾਰੰਗ ਮਹੱਲਾ ਪੰਜਵਾਂ। ਓਟ ਸਤਾਣੀ ਪ੍ਰਭ ਜੀਉ ਮੇਰੈ, ਦ੍ਰਿਸ਼ਟ ਨਾ ਲਿਆਵੋ ਅਵਰ ਕਾਹੂ ਕੋ, ਮਾਣ ਮਹਤ ਪ੍ਰਭ ਤੇਰੈ। ਰਹਾਉ। ਅੰਗੀਕਾਰ ਕੀਓ ਪ੍ਰਭ ਆਪਣੈ, ਕਾਢ ਲਿਆ ਬਿਖ ਘੇਰੈ। ਅੰਮ੍ਰਿਤ ਨਾਮ ਔਖਦ ਮੁਖ ਦੀਨੋ, ਜਾਏ ਪਿਆ ਗੁਰ ਪੈਰੈ। ਕਵਨ ਉਪਮਾ ਕਹੋ ਏਕ ਮੁਖ, ਨਿਰਗੁਣ ਕੇ ਦਾਤੇਰੈ। ਕਾਟ ਸਿਲਕ ਜੋ ਆਪਣਾ ਕੀਨੋ, ਨਾਨਕ ਸੂਖ ਘਨੇਰੈ। ਸਾਰੰਗ ਮਹੱਲਾ ਪੰਜਵਾਂ। ਪ੍ਰਭ ਸਿਮਰਤ ਦੂਖ ਬਨਾਸੀ, ਭਇਓ ਕਿਰਪਾਲ ਜੀ ਸੁਖ ਦਾਤਾ, ਹੋਈ ਸਗਲ ਖਲਾਸੀ। ਰਹਾਉ। ਅਵਰ ਨਾ ਕੋ ਸੂਝੈ ਪ੍ਰਭ ਬਿਨ, ਕਹੋ ਕੋ ਕਿਸ ਪਹਿ ਜਾਸੀ। ਜਿਉ ਜਾਣੋ ਤਿਉ ਰਾਖੋ ਠਾਕੁਰ, ਸਭ ਕਿਛ ਤੁਮ ਹੀ ਪਾਸੀ। ਹਾਥ ਦੇ ਰਾਖੇ ਪ੍ਰਭ ਆਪਣੇ, ਸਦ ਜੀਵਨ ਅਬਨਾਸੀ। ਕਹੋ ਨਾਨਕ ਮਨ ਆਨੰਦ ਭਇਆ ਹੈ, ਕਾਟੀ ਜਮ ਕੀ ਫਾਸੀ। ਸਾਰੰਗ ਮਹੱਲਾ ਪੰਜਵਾਂ। ਮੇਰੋ ਮਨ ਜਤ ਕਤ ਤੁਝਹਿ ਸਮਾਰੈ, ਹਮ ਬਾਰਕ ਦੀਨ ਪਿਤਾ ਪ੍ਰਭ ਮੇਰੇ, ਜਿਉ ਜਾਣਹਿ ਤਿਉ ਪਾਰੈ। ਰਹਾਉ। ਜਬ ਭੂਖੋ ਤਬ ਭੋਜਨ ਮੰਗੈ, ਅਘਾਏ ਸੂਖ ਸਘਾਰੈ। ਤਬ ਅਰੋਗ ਜਬ ਤੁਮ ਸੰਗ ਬਸਤੋ, ਛੁਟਕਤ ਹੋਏ ਰਵਾਰੈ। ਕਮਨ ਬਸੇਰੋ ਦਾਸ ਦਾਸਨ ਕੋ, ਥਾਪਿਓ ਥਾਪਨ ਹਾਰੈ। ਨਾਮ ਨਾ ਬਿਸਰੈ ਤਬ ਜੀਵਨ ਪਾਈਐ, ਬਿਨਤੀ ਨਾਨਕ ਇਹ ਸਾਰੈ। ਸਾਰੰਗ ਮਹੱਲਾ ਪੰਜਵਾਂ। ਮਨ ਤੇ ਭੈ ਭਉ ਦੂਰ ਪਰਾਇਓ, ਲਾਲ ਦਿਆਲ ਗੁਲਾਲ ਲਾਡਲੇ, ਸਹਿਜ ਸਹਿਜ ਗੁਣ ਗਾਇਓ। ਰਹਾਉ। ਗੁਰ ਬਚਨਾਤ ਕਮਾਤ ਕਿਰਪਾ ਤੇ, ਬਹੁਰ ਨ ਕਤਹੂ ਧਾਇਓ। ਰਹਿਤ ਉਪਾਦ ਸਮਾਦ ਸੁਖ ਆਸਨ, ਭਗਤ ਵਛਲ ਗ੍ਰਹਿ ਪਾਇਓ। ਨਾਦ ਬਨੋਦ ਕੋਡ ਆਨੰਦਾ, ਸਹਜੇ ਸਹਿਜ ਸਮਾਇਓ। ਕਰਨਾ ਆਪ ਕਰਾਵਨ ਆਪੇ, ਕਹੋ ਨਾਨਕ ਆਪ ਆਪਾਇਓ। ਸਾਰੰਗ ਮਹੱਲਾ ਪੰਜਵਾਂ। ਅੰਮ੍ਰਿਤ ਨਾਮ ਮਨਹਿ ਆਧਾਰੋ, ਜਿਨ ਦੀਆ ਤਿਸ ਕੈ ਕੁਰਬਾਨੈ, ਗੁਰ ਪੂਰੇ ਨਮਸਕਾਰੋ। ਰਹਾਉ। ਬੂਝੀ ਤ੍ਰਿਸ਼ਨਾ ਸਹਿਜ ਸੁਹੇਲਾ, ਕਾਮ ਕ੍ਰੋਧ ਬਿਖ ਜਾਰੋ। ਆਏ ਨਾ ਜਾਏ ਬਸੈ ਇਹ ਠਾਹਰ, ਜਹ ਆਸਨ ਨਿਰੰਕਾਰੋ। ਏਕੈ ਪ੍ਰਗਟ ਏਕੈ ਗੁਪਤਾ, ਏਕੈ ਧੁੰਦੂਕਾਰੋ। ਆਦ ਮਧ ਅੰਤ ਪ੍ਰਭ ਸੋਈ, ਕਹੋ ਨਾਨਕ ਸਾਚ ਵਿਚਾਰੋ। ਸਾਰੰਗ ਮਹੱਲਾ ਪੰਜਵਾਂ।